Star News Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਨਰਿੰਦਰ ਗੁਪਤਾ। ਤੁਹਾਨੂੰ ਅੱਜ ਦਰਸ਼ਕੋ ਸਾਰਿਆਂ ਨੂੰ ਪਤਾ ਹੈ ਕਿ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਪੂਰੀ ਸ਼ਰਧਾ ਦੇ ਨਾਲ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਅੱਜ ਸਾਡੇ ਨਾਲ ਮੌਜੂਦ ਨੇ ਪੰਡਤ ਸੋਢੀ ਲੂਥਰਾ ਜੀ ਔਰ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਤਿਉਹਾਰ ਮਨਾਇਆ ਜਾਂਦਾ ਵਾ, ਇਹਦਾ ਕੀ ਮਹੱਤਵ ਹੈ, ਕਿਉਂ ਮਨਾਇਆ ਜਾਂਦਾ ਵਾ ਤੇ ਇਹਦੇ ਵਿੱਚ ਲੋਕਾਂ ਨੂੰ ਕੀ ਕੀ ਕਰਨਾ ਚਾਹੀਦਾ ਵਾ। ਹਾਂਜੀ ਪੰਡਤ ਜੀ, ਮੇਰਾ ਪਹਿਲਾ ਕੁਐਸਚਨ ਇਹ ਹੈ ਕਿ ਜਨਮ ਅਸ਼ਟਮੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਕੀ ਇਹਦਾ ਮਹੱਤਵ ਹੈ ਤੇ ਲੋਕਾਂ ਨੂੰ ਇਹਦੇ ਵਿੱਚ ਕੀ ਕੀ ਕਰਨਾ ਚਾਹੀਦਾ ਵਾ, ਕਿਹੜੇ ਕਿਹੜੇ ਉਪਾਅ ਕਰਨੇ ਚਾਹੀਦੇ ਨੇ, ਇਹ ਕਿੱਦਾਂ ਵਰਤ ਰੱਖਣਾ ਚਾਹੀਦਾ, ਇਹਦੇ ਵਰਤ ਦੀ ਕੀ ਮਹੱਤਤਾ ਵਾ, ਲੋਕ ਕਿਉਂ ਵਰਤ ਰੱਖਦੇ ਨੇ, ਇਹਦੇ ਬਾਰੇ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸੋ।
ਇਹ ਸਵਾਲ ਪੁੱਛ ਕੇ ਤੁਸੀਂ ਬਹੁਤ ਵਧੀਆ ਕੰਮ ਕੀਤਾ। ਜਿਹੜਾ ਅੱਜ ਅਸੀਂ ਜਨਮ ਅਸ਼ਟਮੀ ਮਨਾ ਰਹੇ ਹਾਂ ਪੂਰੇ ਹਿੰਦੁਸਤਾਨ ਦੇ ਵਿੱਚ, ਇਸੇ ਕਰਕੇ ਮਨਾਈ ਜਾਂਦੀ ਕਿ ਵਿਸ਼ਨੂੰ ਜੀ ਦੇ ਇੱਕ ਅਵਤਾਰ ਭਗਵਾਨ ਕ੍ਰਿਸ਼ਨ ਜੀ ਦਾ ਇਸ ਦਿਨ ਜਨਮ ਹੋਇਆ ਸੀ। ਉਹ ਇਸ ਦਿਨ ਨੂੰ ਅਸੀਂ ਜਨਮ ਅਸ਼ਟਮੀ ਮਨਾਈ ਜਾਂਦੀ ਹੈ। ਜਨਮ ਅਸ਼ਟਮੀ ਜਿਹੜੀ ਮਨਾਈ ਜਾਂਦੀ ਹੈ, ਭਾਦੋ ਦੇ ਮਹੀਨੇ ਦਾ ਅਸ਼ਟਮੀ ਕ੍ਰਿਸ਼ਨ ਪੱਖ ਜਿਹੜੀ ਹੁੰਦੀ ਹੈ, ਉਸ ਦਿਨ ਭਗਵਾਨ ਕ੍ਰਿਸ਼ਨ ਦਾ ਜਨਮ ਰਾਤੀ ਬਾਰਾਂ ਵਜੇ ਹੁੰਦਾ ਹੈ। ਕਾਫੀ ਯੁੱਗਾਂ ਤੋਂ ਅਸੀਂ ਭਗਵਾਨ ਕ੍ਰਿਸ਼ਨ ਜੀ ਦੀ ਭਗਤੀ ਇਸੇ ਕਰਕੇ ਕਰ ਰਹੇ ਹਾਂ ਕਿ ਪਰਮਾਤਮਾ ਜੀ ਦਾ ਸਾਡੇ ਤੇ ਆਸ਼ੀਰਵਾਦ ਰਹੇ, ਸਾਡੇ ਤੇ ਕਿਰਪਾ ਰਹੇ, ਉਹ ਸੁੱਖ ਸ਼ਾਂਤੀ। ਜਿਹੜਾ ਤੁਸੀਂ ਪੁੱਛਿਆ ਹੈ ਕਿ ਇਸ ਤਿਉਹਾਰ ਸਾਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ, ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਈ ਲੋਕਾਂ ਨੇ ਆਪਣੇ ਘਰ ਲੱਡੂ ਗੋਪਾਲ ਛੋਟੇ ਛੋਟੇ ਰੱਖੇ ਹੋਏ ਔਰ ਉਹਦੀ ਬੜੀ ਸ਼ਰਧਾ ਪਿਆਰ ਦੇ ਨਾਲ ਉਹਨਾਂ ਦੀ ਸੇਵਾ ਕਰਦੇ। ਪਹਿਲਾਂ ਤੇ ਅਸੀਂ ਉਹਨਾਂ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਉਹਨਾਂ ਨੂੰ ਜਨਮ ਅਸ਼ਟਮੀ ਕਿਸ ਤਰ੍ਹਾਂ ਮਨਾਉਣੀ ਚਾਹੀਦੀ। ਉਸ ਦਿਨ ਉਹਨਾਂ ਨੂੰ ਰਾਤੀ ਬਾਰਾਂ ਵਜੇ ਭਗਵਾਨ ਕ੍ਰਿਸ਼ਨ ਜੀ ਨੂੰ ਉਠਾਉਣਾ ਚਾਹੀਦਾ ਔਰ ਇੱਕ ਖੀਰਾ ਰੱਖਣਾ ਚਾਹੀਦਾ। ਖੀਰਾ ਜਿਹੜਾ ਆ ਉਹਦੀ ਨਾਲ ਡੰਡੀ ਵੀ ਹੋਣੀ ਚਾਹੀਦੀ। ਫਿਰ ਉਹ ਖੀਰੇ ਨੂੰ ਕੱਟਣਾ, ਕਿਸੇ ਤਿੱਖੀ ਚੀਜ਼ ਦੇ ਨਾਲ ਨਹੀਂ ਕੱਟਣਾ, ਚਾਹੇ ਤੁਸੀਂ ਚਾਂਦੀ ਦਾ ਰੁਪਈਆ ਲੈ ਕੇ ਜਾਂ ਚਮਚ ਦੇ ਨਾਲ ਉਹਨੂੰ ਕੱਟ ਸਕਦੇ। ਇਹਨੂੰ ਅਸੀਂ ਨਾੜੀ ਛੇਦਣ ਵੀ ਕਹਿੰਦੇ ਹਾਂ। ਉਸ ਤੋਂ ਬਾਅਦ ਭਗਵਾਨ ਕ੍ਰਿਸ਼ਨ ਨੂੰ ਪੰਚ ਅੰਮ੍ਰਿਤ ਦੇ ਨਾਲ ਇਸ਼ਨਾਨ ਕਰਾਉਣਾ ਹੈ। ਇਸ਼ਨਾਨ ਕਰਾਉਣ ਤੋਂ ਬਾਅਦ ਉਹਨਾਂ ਨੂੰ ਅੱਛੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰਕੇ ਔਰ ਉਹਦੇ ਉੱਤੇ ਜਿਹੜੇ ਉਹਨਾਂ ਦੇ ਵਸਤਰੇ ਪਹਿਨਾਏ ਜਾਣ। ਪਹਿਨਾਉਣ ਤੋਂ ਬਾਅਦ ਸਾਰਿਆਂ ਨਾਲੋਂ ਪਹਿਲੇ ਉਹਨਾਂ ਨੂੰ ਭਗਵਾਨ ਕ੍ਰਿਸ਼ਨ ਨੂੰ ਸ਼ਹਿਦ ਦਾ ਭੋਗ ਲਗਾਇਆ ਜਾਂਦਾ ਹੈ, ਕਿਉਂਕਿ ਜਦੋਂ ਵੀ ਸਾਡੇ ਕੋਈ ਬੱਚਾ ਜੰਮਦਾ ਹੈ ਉਹਨੂੰ ਆਪਾਂ ਗੁੜ੍ਹਤੀ ਦਿੰਦੇ ਹਾਂ। ਉਸ ਤੋਂ ਬਾਅਦ ਉਹਨਾਂ ਨੂੰ ਤੁਲਸੀ ਦਾ ਭੋਗ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿੱਦਾਂ ਦੇ ਤੁਸੀਂ ਵਸਤਰ ਲੈ ਕੇ ਆਏ ਹੋ, ਠਾਕੁਰ ਜੀ ਦਾ ਇਸ਼ਨਾਨ ਕਰਾ ਕੇ ਪੂਰੇ ਵਸਤਰ ਪਾ ਕੇ, ਕੱਪੜੇ ਪਾ ਕੇ ਉਹਨਾਂ ਨੂੰ ਝੂਲੇ 'ਚ ਰੱਖਣਾ ਹੈ ਤੇ ਉਹਨਾਂ ਨੂੰ ਮਿਸ਼ਰੀ ਦਾ ਤੇ ਮੱਖਣ ਦਾ ਭੋਗ ਲਗਾਉਣਾ ਹੈ ਔਰ ਧਨੀਏ ਦੇ ਆਟੇ ਨੂੰ ਭੁੰਨ ਕੇ ਬਣਾਈ ਪੀਜੀ ਪੰਜੀਰੀ ਹੁੰਦੀ ਹੈ, ਉਹ ਵੀ ਖਵਾਉਣੀ। ਬਾਕੀ ਜਿਹੜੇ ਲੋਕ ਇਸ ਤਰ੍ਹਾਂ ਲੱਡੂ ਗੋਪਾਲ ਜੀ ਨੂੰ ਨਹੀਂ ਰੱਖਦੇ ਔਰ ਕ੍ਰਿਸ਼ਨ ਭਗਵਾਨ ਜੀ ਨੂੰ ਪੂਰੀ ਸ਼ਰਧਾ ਔਰ ਭਾਵਨਾ ਨਾਲ ਮੰਨਦੇ ਆ, ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ? ਉਹਨਾਂ ਨੂੰ ਭਗਵਾਨ ਕ੍ਰਿਸ਼ਨ ਜੀ ਦੇ ਮੰਦਰ ਜਾ ਕੇ ਬੰਸਰੀ, ਮੋਰ ਮੁਕਟ, ਹਾਰ, ਇਹੋ ਜਿਹੀਆਂ ਚੀਜ਼ਾਂ ਚੜ੍ਹਾ ਕੇ ਭਗਵਾਨ ਕ੍ਰਿਸ਼ਨ ਜੀ ਨੂੰ ਆਸ਼ੀਰਵਾਦ ਔਰ ਕਿਰਪਾ ਮੰਗਣੀ ਚਾਹੀਦੀ ਹੈ। ਇਸ ਦਿਨ ਲੋਕਾਂ ਨੂੰ ਚਾਹੀਦਾ ਹੈ ਕਿ ਭਗਵਾਨ ਕ੍ਰਿਸ਼ਨ ਜੀ ਨੂੰ ਗਾਉ ਬਹੁਤ ਪਸੰਦ ਹੈ। ਗਊਸ਼ਾਲਾ ਜਾ ਕੇ ਤੁਸੀਂ ਭਗਵਾਨ ਕ੍ਰਿਸ਼ਨ ਜੀ ਦਾ ਮੰਤਰ ਦਾ ਉਚਾਰਨ ਕਰਕੇ ਓਮ ਭਗਵਤੇ ਵਾਸੁਦੇਵਾਏ ਨਮः, ਸ਼੍ਰੀ ਕ੍ਰਿਸ਼ਨ ਗੋਪਾਲ ਹਰੇ ਮੁਰਾਰੀ ਹੇ ਨਾਥ ਨਾਰਾਇਣ ਵਾਸੁਦੇਵਾ ਕਹਿ ਕੇ ਤੁਸੀਂ ਗਊਸ਼ਾਲਾ ਜਾ ਕੇ ਗਾਈਆਂ ਨੂੰ ਚਾਰਾ ਵੀ ਪਾ ਸਕਦੇ ਹੋ ਔਰ ਭਗਵਾਨ ਕ੍ਰਿਸ਼ਨ ਨੂੰ ਤੁਸੀਂ ਖੀਰ ਦਾ ਭੋਗ ਵੀ ਲਗਾ ਸਕਦੇ ਹੋ। ਇਹ ਨਾਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵਾਂ ਕਿ ਖਾਲੀ ਜਨਮ ਅਸ਼ਟਮੀ ਦਾ ਮਹੱਤਵ ਨਹੀਂ, ਜਨਮ ਅਸ਼ਟਮੀ ਤੋਂ ਛੇ ਦਿਨ ਬਾਅਦ ਆਪਾਂ ਭਗਵਾਨ ਕ੍ਰਿਸ਼ਨ ਦੀ ਛੱਟੀ ਵੀ ਮਨਾਉਂਦੇ ਹਾਂ। ਛੱਟੀ ਵਾਲੇ ਦਿਨ ਹੀ ਤੁਸੀਂ ਭਗਵਾਨ ਕ੍ਰਿਸ਼ਨ ਜੀ ਨੂੰ ਇੱਦਾਂ ਹੀ ਜਲ ਦਾ ਇਸ਼ਨਾਨ ਕਰਾਉਣਾ ਹੈ, ਉਹਨਾਂ ਨੂੰ ਪੀਲੇ ਵਸਤਰ ਪਾਉਣੇ ਹੈ ਤੇ ਸਪੈਸ਼ਲ ਕੜੀ ਚਾਵਲ ਦਾ ਪ੍ਰਸ਼ਾਦ ਬਣਾ ਕੇ ਉਹਨਾਂ ਨੂੰ ਭੋਗ ਲਗਾਉਣਾ ਹੈ। ਇਸ ਤਰ੍ਹਾਂ ਭਗਵਾਨ ਕ੍ਰਿਸ਼ਨ ਜੀ ਦੀ ਜੋ ਵੀ ਆਸ਼ੀਰਵਾਦ ਕਿਰਪਾ ਤੁਹਾਡੇ ਤੇ ਬਣੀ ਰਹੇਗੀ।
ਹਾਂਜੀ ਪੰਡਿਤ ਜੀ, ਮੇਰਾ ਦੂਜਾ ਸਵਾਲ ਇਹ ਹੈ ਤੁਹਾਡੇ ਨਾਲ ਕਿ ਲੋਕ ਲੱਡੂ ਗੋਪਾਲ ਜੀ ਨੂੰ ਆਪਣੇ ਘਰ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਰੱਖਦੇ ਨੇ ਔਰ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਹੈ ਔਰ ਅੱਜ ਲੱਡੂ ਗੋਪਾਲ ਜੀ ਦਾ ਹੀ ਤਿਉਹਾਰ ਹੈ, ਤੇ ਇਹਦੇ ਬਾਰੇ ਦੱਸੋ ਕਿ ਲੋਕ ਜਿਹੜੇ ਆਪਣੇ ਘਰਾਂ ਵਿੱਚ ਰੱਖਦੇ ਨੇ ਉਹਨਾਂ ਨੂੰ ਇਸ ਨੂੰ ਕਿਸ ਤਰ੍ਹਾਂ ਰੱਖਣਾ ਚਾਹੀਦਾ ਵਾ, ਕਿੱਦਾਂ ਇਹਦੀ ਪੂਜਾ ਕਰਨੀ ਚਾਹੀਦੀ ਹੈ ਤੇ ਜਿਹੜੇ ਨਹੀਂ ਰੱਖਦੇ ਉਹ ਕਿੱਥੇ ਜਾ ਕੇ ਪੂਜਾ ਕਰਨ ਤੇ ਉਹਨਾਂ ਨੂੰ ਇਹਦੇ ਬਾਰੇ ਕੀ ਕੀ ਕਰਨਾ ਚਾਹੀਦਾ ਵਾ?
ਦੇਖੋ ਜੀ, ਅੱਜ ਕੱਲ੍ਹ ਤੇ ਕਾਫੀ ਲੋਕਾਂ ਨੇ ਭਗਵਾਨ ਕ੍ਰਿਸ਼ਨ ਜੀ ਦੇ ਛੋਟੇ ਛੋਟੇ ਸਰੂਪ ਰੱਖੇ ਹੋਏ। ਉਹਨਾਂ ਨੂੰ ਸਪੈਸ਼ਲ ਮੈਂ ਕਹਿਣਾ ਚਾਹੁੰਦਾ ਕਿ ਠਾਕੁਰ ਜੀ ਨੂੰ ਸਵੇਰੇ ਇਸ਼ਨਾਨ ਕਰਾ ਕੇ ਸਾਰਿਆਂ ਨਾਲੋਂ ਪਹਿਲਾਂ ਭੋਗ ਤੁਲਸੀ ਦੇ ਪੱਤੇ ਦਾ ਲਗਾਇਆ ਜਾਵੇ। ਤੁਲਸੀ ਦਾ ਕਿਸੇ ਵੀ ਚੀਜ਼ ਦਾ ਅਸੀਂ ਭੋਗ ਦਈਏ, ਮੱਖਣ, ਮਿਸ਼ਰੀ, ਕਿਸੇ ਵੀ, ਲੇਕਿਨ ਸਾਰਿਆਂ ਨਾਲੋਂ ਪਹਿਲੇ ਉਹਨਾਂ ਨੂੰ ਭੋਗ ਜਿਹੜਾ ਹੈ ਤੁਲਸੀ ਦਾ ਪੱਤੇ ਦਾ ਲਗਾਉਣਾ ਚਾਹੁੰਦਾ ਹੈ। ਤੇ ਤੁਲਸੀ ਦਾ ਜੋ ਤੁਸੀਂ ਭੋਗ ਲਗਾਓਗੇ, ਉਸ ਤੋਂ ਬਾਅਦ ਕ੍ਰਿਸ਼ਨ ਭਗਵਾਨ ਜੀ ਨੂੰ ਜੋ ਵੀ ਦੋਗੇ, ਜੋ ਵੀ ਤੁਸੀਂ ਪ੍ਰਸ਼ਾਦ ਉਹਨਾਂ ਨੂੰ ਚੜ੍ਹਾਉਂਦੇ ਹੋ, ਉਹ ਆਪਸ 'ਚ ਵੰਡ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਖਿਲਾਓ।
ਔਰ ਮੇਰਾ ਮੇਨ ਸਵਾਲ ਇਹ ਹੈ ਕਿ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਹੈ ਔਰ ਉਹਦੇ ਨਾਲ ਅੱਜ ਸੰਗਰਾਂਦ ਵੀ ਹੈ, ਤੇ ਕਿਹੜੇ ਕਿਹੜੀਆਂ ਰਾਸ਼ੀਆਂ ਨੂੰ ਇਹਦਾ ਕੀ ਅਸਰ ਪਊਗਾ, ਕਿਹੜੀ ਰਾਸ਼ੀ ਹੈ ਕਿ ਜਿਹਨੂੰ ਇਹਦਾ ਵਧੀਆ ਫਲ ਮਿਲੇਗਾ ਤੇ ਕਿਹੜੀ ਰਾਸ਼ੀ ਹੈ ਕਿ ਜਿਹਨੂੰ ਇਹਦਾ ਮਾੜਾ ਫਲ ਮਿਲੇਗਾ, ਇਹ ਵੀ ਅੱਜ ਆਪਾਂ ਦਰਸ਼ਕਾਂ ਨਾਲ ਸਾਂਝਾ ਕਰ ਦਈਏ ਤਾਂ ਕਿ ਦਰਸ਼ਕਾਂ ਨੂੰ ਵੀ ਪਤਾ ਲੱਗੇ ਕਿ ਜਨਮ ਅਸ਼ਟਮੀ ਨੂੰ ਲੈ ਕੇ ਜਾਂ ਸੰਗਰਾਂਦ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਰਾਸ਼ੀਆਂ ਜਿਹੜੀਆਂ ਤਰੱਕੀ 'ਚ ਜਾ ਰਹੀਆਂ ਤੇ ਕਿਹੜੀਆਂ-ਕਿਹੜੀਆਂ ਰਾਸ਼ੀਆਂ ਨੂੰ ਜਿਹੜਾ ਇਹਦਾ ਗਲਤ ਅਸਰ ਪੈ ਰਿਹਾ ਤੇ ਉਹਦੇ ਲਈ ਉਹਨਾਂ ਨੂੰ ਕੀ ਉਪਾਅ ਕਰਨੇ ਚਾਹੀਦੇ ਨੇ।
ਅੱਜ ਜੋ ਜਸ- ਜਨਮ ਅਸ਼ਟਮੀ ਆਈ ਨੇ, ਸੰਗਰਾਂਦ ਵਾਲੇ ਦਿਨ ਆਈ, ਇਸ ਕਰਕੇ ਜਨਮ ਅਸ਼ਟਮੀ ਦਾ ਮਹੱਤਵ ਬਹੁਤ ਵੱਧ ਜਾਂਦਾ। ਵੈਸੇ ਤੇ ਹਰ ਰਾਸ਼ੀਆਂ ਆਪਣੇ ਅਕੋਰਡਿੰਗ ਕੰਮ ਕਰਦੀਆਂ ਹੈ, ਲੇਕਿਨ ਫਿਰ ਵੀ ਜਿਨ੍ਹਾਂ ਬੰਦਿਆਂ ਨੂੰ ਆਪਣੀ ਰਾਸ਼ੀ ਦੇ ਅਕੋਰਡਿੰਗ ਉਪਾਅ ਕਰਨੇ ਚਾਹੀਦੇ ਆ, ਉਹ ਮੈਂ ਦੱਸ ਦਿੰਦਾ ਵਾਂ। ਜਿਨ੍ਹਾਂ ਦੀ ਮੇਸ਼ ਰਾਸ਼ੀ, ਉਹ ਮੰਗਲਵਾਰ ਜਾ ਕੇ ਗਊਸ਼ਾਲਾ ਜਾ ਕੇ ਗਾਈ ਨੂੰ ਚਾਰਾ ਖਿਲਾ ਸਕਦੇ ਨੇ। ਜਿਨ੍ਹਾਂ ਦੀ ਬਿਖ ਰਾਸ਼ੀ ਹੈ, ਉਹ ਸ਼ੁੱਕਰਵਾਰ ਗਊ ਨੂੰ ਚਾਰਾ ਖਵਾ ਸਕਦੇ ਨੇ। ਉਹ ਨਾਲ ਜਿਹੜਾ ਮੰਤਰ ਹੈ ਕ੍ਰਿਸ਼ਨ ਭਗਵਾਨ ਜੀ ਦਾ, ਉਹ ਬੋਲਣ। ਜਿਨ੍ਹਾਂ ਦੀ ਮਿਥੁਨ ਰਾਸ਼ੀ ਹੈ, ਉਹ ਬੁੱਧਵਾਰ ਜਾ ਕੇ ਗਊਸ਼ਾਲਾ ਜਾ ਕੇ ਗਊ ਦੇ ਬਛੜੇ ਨੂੰ ਔਰ ਉਹਨੂੰ ਤੁਸੀਂ ਚਾਰਾ ਖਿਲਾ ਸਕਦੇ ਹੋ, ਖਲ ਵੀ ਖਵਾ ਸਕਦੇ ਹੋ। ਔਰ ਜਿਨ੍ਹਾਂ ਦੀ ਕਰਕ ਰਾਸ਼ੀ ਹੈ, ਉਹ ਸੋਮਵਾਰ ਨੂੰ ਗਊ ਮਾਤਾ ਨੂੰ ਇਸੇ ਪ੍ਰਕਾਰ ਚਾਰਾ ਖਵਾ ਕੇ ਉਹਦਾ ਆਸ਼ੀਰਵਾਦ ਲੈਣ। ਜਿਨ੍ਹਾਂ ਦੀ ਸਿੰਘ ਰਾਸ਼ੀ ਹੈ, ਉਹ ਐਤਵਾਰ ਨੂੰ ਜਾ ਕੇ ਭਗਵਾਨ ਕ੍ਰਿਸ਼ਨ ਜੀ ਦੇ ਨਾਮ ਔਰ ਮੰਤਰ ਦਾ ਜਾਪ ਕਰਕੇ ਚਾਰਾ ਪਾਣ। ਜਿਨ੍ਹਾਂ ਦੀ ਕੰਨਿਆ ਰਾਸ਼ੀ ਹੈ, ਉਹ ਬੁੱਧਵਾਰ ਜਾ ਕੇ ਗਊ ਨੂੰ ਹਰਾ ਚਾਰਾ ਪਾਣ। ਜਿਨ੍ਹਾਂ ਦੀ ਤੁਲਾ ਰਾਸ਼ੀ ਹੈ, ਉਹ ਸ਼ੁੱਕਰਵਾਰ ਜਾ ਕੇ ਗਊਸ਼ਾਲਾ ਜਾ ਕੇ ਗਊ ਨੂੰ ਪੱਠੇ ਪਾਣ। ਜਿਨ੍ਹਾਂ ਦੀ ਮਕਰ ਰਾਸ਼ੀ ਹੈ, ਉਹ ਸ਼ਨੀਵਾਰ ਨੂੰ, ਕੁੰਭ ਰਾਸ਼ੀ ਵਾਲੇ ਵੀ ਸ਼ਨੀਵਾਰ ਨੂੰ, ਮੀਨ ਰਾਸ਼ੀ ਵਾਲੇ ਬ੍ਰਹਸਪਤੀਵਾਰ ਨੂੰ ਗਊਸ਼ਾਲਾ ਜਾ ਕੇ ਗਾਂ ਜੀ ਨੂੰ ਚਾਰਾ ਪਾ ਕੇ ਔਰ ਕ੍ਰਿਸ਼ਨ ਭਗਵਾਨ ਜੀ ਦੇ ਮੰਤਰਾਂ ਦਾ ਉਚਾਰਨ ਕਰਨ। ਇਸ ਕਰਕੇ ਕ੍ਰਿਸ਼ਨ ਭਗਵਾਨ ਜੀ ਨੂੰ ਗੋਪਾਲ ਵੀ ਕਿਹਾ ਜਾਂਦਾ ਹੈ ਕਿ ਕ੍ਰਿਸ਼ਨ ਭਗਵਾਨ ਜੀ ਨੂੰ ਗਊ ਦੀ ਬਹੁਤ ਪਿਆਰਾ ਹੈ। ਇਸ ਕਰਕੇ ਅਗਰ ਤੁਸੀਂ ਗਊਸ਼ਾਲਾ ਜਾ ਕੇ ਗਾਈਆਂ ਦੀ ਸੇਵਾ ਕਰੋਗੇ ਤੇ ਇਸ ਤੇ ਕ੍ਰਿਸ਼ਨ ਭਗਵਾਨ ਖੁਸ਼ ਹੋ ਕੇ ਤੁਹਾਡੇ ਉੱਤੇ ਆਪਣੀ ਕਿਰਪਾ ਬਣਾਏ ਰੱਖਣਗੇ।
ਹਾਂਜੀ ਪੰਡਿਤ ਜੀ, ਮੇਰਾ ਲਾਸਟ ਸਵਾਲ ਇਹ ਹੈ ਕਿ ਜਿੱਦਾਂ ਜੇ ਜਨਮ ਅਸ਼ਟਮੀ ਹੈ, ਜਨਮ ਅਸ਼ਟਮੀ ਦੇ ਉੱਤੇ ਜਿਹੜੀਆਂ ਆਮ ਦੇਖਿਆ ਜਾਂਦਾ ਕਿ ਔਰਤਾਂ ਜਿਹੜੀਆਂ ਵਾ ਵਰਤ ਰੱਖਦੀਆਂ ਵਾ, ਔਰ ਉਹ ਜਿਹੜਾ ਵਰਤ ਰੱਖਦਾ ਹੈ, ਉਹਦਾ ਕੀ ਮਹੱਤਵ ਹੈ, ਕਿਉਂ ਵਰਤ ਰੱਖਿਆ ਜਾਂਦਾ ਵਾ ਤੇ ਇਸ ਦੀ ਪੂਜਾ ਕਿੱਦਾਂ ਕਰਨ ਤਾਂ ਕਿ ਉਹਨਾਂ ਨੂੰ ਇਹਦਾ ਵਧੀਆ ਫਲ ਮਿਲੇ?
ਇਹ ਵਰਤ ਬੜਾ ਸਿੰਪਲ ਹੈ ਜੀ। ਸਵੇਰੇ ਉੱਠ ਕੇ ਪਹਿਲੇ ਤੁਹਾਨੂੰ ਇਸ਼ਨਾਨ ਕਰਨਾ ਚਾਹੀਦਾ। ਇਸ਼ਨਾਨ ਕਰਕੇ ਵਧੀਆ ਕੱਪੜੇ ਪਹਿਨ ਕੇ ਔਰ ਸਾਰਾ ਦਿਨ ਕੋਈ ਵੀ ਐਸਾ ਭੋਜਨ ਨਹੀਂ ਖਾਣਾ ਜਿਹਦੇ ਵਿੱਚ ਲਸਣ ਪਿਆਜ਼ ਹੋਵੇ, ਔਰ ਰਾਧੇ ਕ੍ਰਿਸ਼ਨ ਜੀ ਦਾ ਜਾਪ ਕਰਨ। ਸ਼ਾਮ ਨੂੰ ਰਾਤ ਦੇ ਬਾਰਾਂ ਵਜੇ ਭਗਵਾਨ ਕ੍ਰਿਸ਼ਨ ਜੀ ਦਾ ਜਦੋਂ ਜਨਮ ਹੋ ਜਾਂਦਾ ਹੈ, ਉਸ ਟਾਈਮ ਉਹ ਆਪਣੇ ਵਰਤ ਨੂੰ ਖੋਲ੍ਹ ਸਕਦੇ ਨੇ, ਪੰਜੀਰੀ ਦਾ ਭੋਗ ਲਗਾ ਕੇ, ਮੱਖਣ ਮਿਸ਼ਰੀ ਦਾ ਭੋਗ ਲਗਾ ਕੇ। ਕੋਈ ਇਹਦੇ ਵਿੱਚ ਕੋਈ ਇਹੋ ਜਿਹਾ ਉਪਾਅ ਸਪੈਸ਼ਲ ਕਰਨ ਦੀ ਲੋੜ ਨਹੀਂ ਹੈ, ਬਸ ਤੁਸੀਂ ਇਹਦੇ ਨਾਲ ਹੀ ਇਸ ਵਰਤ ਨੂੰ ਰੱਖ ਸਕਦੇ ਹੋ। ਕ੍ਰਿਸ਼ਨ ਭਗਵਾਨ ਜੀ ਦੇ ਬਾਰੇ ਉਹ ਨਹੀਂ ਜਾਣਦਾ। ਕ੍ਰਿਸ਼ਨ ਭਗਵਾਨ ਜੀ ਮਹਾਭਾਰਤ ਦੇ ਵਿੱਚ ਵੀ ਹਨ ਤੇ ਭਗਵਾਨ ਕ੍ਰਿਸ਼ਨ ਨੇ ਗੀਤਾ ਵੀ ਲਿਖੀ। ਵੈਸੇ ਤੇ ਗੀਤਾ ਸਾਰੀ ਪੜ੍ਹਨ ਵਾਲੀ ਹੈ, ਲੇਕਿਨ ਗੀਤਾ ਦੇ ਵਿੱਚ ਤਿੰਨ ਭਾਗਾਂ 'ਚ ਵੰਡੀ ਗਈ। ਉਹਦੇ ਵਿੱਚ ਭਗਵਾਨ ਕ੍ਰਿਸ਼ਨ ਨੇ ਪਹਿਲਾ ਜਿਹੜਾ ਦੱਸਿਆ ਹੈ, ਉਹ ਹੈ ਪਰਮਾਤਮਾ ਦਾ ਗਿਆਨ। ਪਹਿਲੇ ਗਿਆਨ ਹੈ। ਤੁਹਾਨੂੰ ਗਿਆਨ ਹੋਣਾ ਚਾਹੀਦਾ ਹੈ ਕਿ ਅਸੀਂ ਕਿਸ ਤਰ੍ਹਾਂ ਪਰਮਾਤਮਾ ਦੀ ਪੂਜਾ ਕਰੀਏ, ਕਿਸ ਤਰ੍ਹਾਂ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਦੂਜਾ ਹੈ, ਉਹ ਹੈ ਕਰਮ। ਭਗਵਾਨ ਕ੍ਰਿਸ਼ਨ ਨੇ ਕਿਹਾ ਹੈ ਕਿ ਸਾਨੂੰ ਕਰਮ ਕਰਨੇ ਚਾਹੀਦੇ। ਗਿਆਨ ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਸਾਨੂੰ ਕਿਹੜੇ ਕਿਹੜੇ ਕਰਮ ਕਰਨੇ ਚਾਹੀਦੇ। ਕਰਮ ਦੋ ਪ੍ਰਕਾਰ ਦੇ ਹੁੰਦੇ ਨੇ, ਚੰਗੇ ਜਾਂ ਮਾੜੇ। ਅਗਰ ਸਾਨੂੰ ਗਿਆਨ ਹੋਏਗਾ ਤੇ ਸਾਨੂੰ ਪਤਾ ਹੋਏਗਾ ਕਿ ਅਸੀਂ ਚੰਗੇ ਕਰਮ ਹੀ ਕਰਨੇ।
ਉਸ ਤੋਂ ਬਾਅਦ ਜਿਹੜਾ ਤੀਸਰਾ ਹੈ, ਉਹ ਹੈ ਭਗਤੀ। ਦੋਸਤੋ, ਭਗਤੀ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਮਹੱਤਵ ਹੈ। ਬਿਨਾਂ ਭਗਤੀ ਤੋਂ ਅਸੀਂ ਪਰਮਾਤਮਾ ਨੂੰ ਨਹੀਂ ਪਾ ਸਕਦੇ। ਜਿਸ ਇਨਸਾਨ ਦੇ ਅੰਦਰ ਭਗਤੀ ਵਸ ਜਾਂਦੀ ਹੈ, ਤੇ ਉਹਦਾ ਮਨ ਵੀ ਇੱਕਦਮ ਸਾਫ਼ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਇਸ ਤਰ੍ਹਾਂ ਭਗਵਾਨ ਕ੍ਰਿਸ਼ਨ ਨੇ ਜੋ ਗੀਤਾ ਦੇ ਵਿੱਚ ਉਪਦੇਸ਼ ਲਿਖੇ ਹੈ, ਉਹ ਉਪਦੇਸ਼ਾਂ ਨੂੰ ਸੁਣਨਾ ਚਾਹੀਦਾ ਹੈ, ਮੰਨਣਾ ਚਾਹੀਦਾ ਹੈ ਤੇ ਕਿਸੇ ਦਾ ਵੀ ਮਨ ਜਾਂ ਦੁੱਖ ਕਦੀ ਨਹੀਂ ਦੇਣਾ ਚਾਹੀਦਾ।
ਅਹ ਪੰਡਿਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਕਿ ਤੁਸੀਂ ਅੱਜ ਸਾਡੇ ਸਟੂਡੀਓ ਵਿੱਚ ਆਏ ਹੋ ਔਰ ਸਾਡੇ ਜਿਹੜੇ ਤੁਸੀਂ ਚੈਨਲ Star News Punjabi TV ਨੂੰ ਬਹੁਤ ਬਹੁਤ ਸਮਾਂ ਦਿੱਤਾ ਵਾ ਔਰ ਲੋਕਾਂ ਨੂੰ ਜਿਹੜੀ ਹੈ ਇੱਕ ਵਧੀਆ ਜਾਣਕਾਰੀ ਦਿੱਤੀ ਹੈ ਕਿ ਅੱਜ ਜਨਮ ਅਸ਼ਟਮੀ ਦੇ ਦਿਨ ਲੋਕਾਂ ਨੂੰ ਕੀ ਕਰਨਾ ਚਾਹੀਦਾ ਵਾ, ਕਿਸ ਤਰ੍ਹਾਂ ਜਿਹੜਾ ਵਾ ਜਨਮ ਅਸ਼ਟਮੀ ਦਾ ਤਿਉਹਾਰ ਮਨਾਉਣਾ ਚਾਹੀਦਾ ਵਾ, ਲੋਕਾਂ ਨੂੰ ਇਹਦੇ ਬਾਰੇ ਤੁਸੀਂ ਦੱਸਿਆ ਵਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਦਰਸ਼ਕੋ, ਫਿਰ ਇੱਕ ਨਵੇਂ ਔਰ ਜਲਦ ਨਵੇਂ ਹੋਸਟ ਦੇ ਨਾਲ ਤੁਹਾਡੇ ਕੋਲ ਫਿਰ ਮੁਲਾਕਾਤ ਕਰਾਂਗੇ। ਤਦ ਤੱਕ ਸਾਨੂੰ ਦਿਓ ਤੁਸੀਂ ਇਜਾਜ਼ਤ।
ਤੁਸੀਂ ਦੇਖ ਰਹੇ ਹੋ Star News Punjabi.